ਪੰਜਾਬ ਖੇਤੀਬਾੜੀ ਮਹਿਕਮੇ ਦੇ ਵੱਲੋਂ ਵੱਡਾ ਐਕਸ਼ਨ ਲੈਂਦੇ ਹੋਏ ਡੀਏਪੀ ਦੀਆਂ ਦੋ ਕੰਪਨੀਆਂ ਦੇ ਉੱਤੇ ਬੈਨ ਲਗਾ ਦਿੱਤਾ ਹੈ। ਇਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ, ਕਿਉਂਕਿ ਇਹਨਾਂ ਦੇ ਸੈਂਪਲ ਲਏ ਸੀਗੇ, ਘਟੀਆ ਕੁਆਲਿਟੀ ਹੋਣ ਦੀ ਵਜ੍ਹਾ ਕਰਕੇ ਸੈਂਪਲ ਜਿਹੜੇ ਨੇ ਉਹ ਫੇਲ ਹੋਏ ਨੇ। ਖੇਤੀਬਾੜੀ ਮੰਤਰੀ ਨਾਲ ਗੱਲਬਾਤ ਕਰਦੇ ਹਾਂ। ਮੰਤਰੀ ਸਾਹਿਬ, ਕਿਉਂਕਿ ਇਹ ਡੀਏਪੀ ਤਾਂ ਕਈ ਥਾਵਾਂ ਤੇ ਪਹੁੰਚ ਵੀ ਗਈ ਹੋਣੀ ਹੈ ਪੰਜਾਬ ਦੇ ਵਿੱਚ, ਤਾਂ ਉਹ ਵਾਪਸ ਮੰਗਵਾਓਗੇ? ਔਰ ਕਿਵੇਂ ਪਤਾ ਲੱਗਾ ਕਿ ਇਹਨਾਂ ਦੀ ਕੁਆਲਿਟੀ ਮਾੜੀ ਸੀਗੀ? ਕਿਹੜੀਆਂ ਇਹ ਕੰਪਨੀਆਂ ਸੀਗੀਆਂ ਔਰ ਕਿਉਂ ਤੁਹਾਨੂੰ ਲਾਇਸੈਂਸ ਇਹਨਾਂ ਦੇ ਰੱਦ ਕਰਨੇ ਪਏ ਨੇ?
ਅਸਲ ਵਿੱਚ ਕਿਉਂਕਿ ਅਸੀਂ ਦੋਨੇ ਫਸਲਾਂ ਤੇ ਹੀ, ਚਾਹੇ ਉਹ ਸਾਉਣੀ ਦੀ ਹੈ ਚਾਹੇ ਹਾੜੀ ਦੀ ਹੈ, ਉਹਦੇ ਵਾਸਤੇ ਡੀਏਪੀ ਦੀ ਮੰਗ ਕਰਦੇ ਹਾਂ ਭਾਰਤ ਸਰਕਾਰ ਤੋਂ। ਉਧਰੋਂ ਸਾਨੂੰ ਅਲੋਕੇਟ ਹੁੰਦੀ ਹੈ, ਜਿਹੜੀ ਕਿ 3.5 ਲੱਖ ਮੀਟ੍ਰਿਕ ਟਨ ਹੁੰਦੀ ਹੈ ਸਾਉਣੀ 'ਚ ਤੇ ਹਾੜੀ ਲਈ 5 ਲੱਖ ਮੀਟ੍ਰਿਕ ਟਨ ਹੁੰਦੀ ਹੈ। ਉਹ ਸਾਨੂੰ ਭਾਰਤ ਸਰਕਾਰ ਨੇ ਉਧਰ ਦੇਣੀ ਹੁੰਦੀ ਹੈ ਅਸੀਂ ਪੰਜਾਬ ਵੱਲੋਂ। ਤੋ ਜਦੋਂ ਐਤਕੀ ਕਿਉਂਕਿ ਜਿਹੜੀ ਪੰਜਾਬ ਨੂੰ ਡੀਏਪੀ ਦਿੱਤੀ ਗਈ, ਉਹ ਕਿਸੇ ਸਾਜ਼ਿਸ਼ ਅਧੀਨ ਹੋ ਸਕਦਾ ਦੇ ਮਾੜੀ ਦਿੱਤੀ ਗਈ ਹੈ। ਜਦੋਂ ਥੋੜੀ ਜਿਹੀ ਸਾਨੂੰ ਕਿਸੇ ਗੱਲ 'ਚ ਪਤਾ ਲੱਗਿਆ ਖੇਤੀਬਾੜੀ ਮਹਿਕਮੇ ਨੂੰ, ਤਾਂ ਅਸੀਂ ਇੱਕ ਦੋ ਥਾਂ ਪਹਿਲਾਂ ਜਾਂਚ ਕਰਵਾਈ, ਮੁਹਾਲੀ ਵਿੱਚ ਹੋਏ ਤਾਂ ਸੈਂਪਲ ਫੇਲ ਹੋਏ। ਫਿਰ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਮੁਖੀ ਸਨ ਖੇਤੀਬਾੜੀ ਦੇ, ਉਹਨਾਂ ਨੂੰ ਕਹਿ ਕੇ ਸਾਰੇ ਤਕਰੀਬਨ ਕਰਾਏ। ਉਹਦੇ ਵਿੱਚ 40 ਸੈਂਪਲ ਲਏ ਤੇ 24 ਨਮੂਨੇ ਫੇਲ ਹੋ ਗਏ। ਫਿਰ ਇੱਕ ਦੋ ਜਿਹੜੇ ਮਗਰੋਂ ਆਏ ਸੀ, ਉਹਦੇ ਚੋਂ ਇੱਕ ਫੇਲ ਹੋ ਗਿਆ, ਇੱਕ ਉਹ ਠੀਕ ਆਇਆ। ਕਈ ਕਈ ਥਾਂ ਉਹ ਠੀਕ ਵੀ ਹੋਣੀ ਹੈ, ਕਿਉਂਕਿ ਸਾਰੀ ਤਾਂ ਇੱਕੋ ਜਿਹੀ ਨਹੀਂ ਭੇਜ ਸਕਦੇ। ਕਈ ਵਾਰੀ ਹੁੰਦਾ ਵੀ ਹੁਣ ਕੰਮ ਚੱਲ ਪਿਆ, ਬਾਅਦ ਵਿੱਚ ਉਹਨਾਂ ਨੇ ਉਹਦੇ ਵਿੱਚ ਇਹੋ ਜਿਹੀ ਆਪਦੀ ਸਾਜ਼ਿਸ਼ ਘੜ ਲਈ ਹੋਵੇ ਵੀ ਆਪਾਂ ਇਹਦੇ ਨਾਲ ਪੰਜਾਬ ਨੂੰ ਧੋਖਾ ਦੇ ਲਾਂਗੇ ਤੇ ਮੁਨਾਫਾ ਵੀ ਕਰ ਲਾਂਗੇ। ਇਹ ਦੋ ਕੰਪਨੀਆਂ ਜਿਹੜੀਆਂ ਇਹਦੇ ਵਿੱਚ ਆਈਆਂ, ਇੱਕ ਮੱਧਿਆ ਭਾਰਤ ਫਰਟੀਲਾਈਜ਼ਰ ਹੈ, ਮੱਧ ਪ੍ਰਦੇਸ਼ ਚੋਂ ਹੈ, ਇੱਕ ਕ੍ਰਿਸ਼ਨਾ ਫਾਸ ਕੈਮ ਲਿਮਟਿਡ ਆ ਜਿਹਨੂੰ ਕਹਿੰਦੇ ਆ, ਉਹਨਾਂ ਵੱਲੋਂ ਇਹ ਸਪਲਾਈ ਕੀਤੀ ਗਈ ਸੀ, ਜਿਹੜੀ ਮਾਰਕਫੈਡ ਨੇ ਇਹ ਪਹਿਲਾਂ ਖਰੀਦ ਕੇ ਅਗਾਂਹ ਦੇਣੀ ਹੁੰਦੀ ਹੈ। ਕੁਝ ਪ੍ਰਾਈਵੇਟ ਵੀ ਲਿਆਉਂਦੇ ਆ, ਪ੍ਰਾਈਵੇਟ ਦਾ ਵੀ ਕਈ ਥਾਂ ਚੈੱਕਅਪ ਕੀਤਾ, ਕੋਈ ਉਹਦੇ 'ਚ ਇਹੋ ਜਿਹੀ ਨਾ ਗੱਲ ਆ ਸਕੀ। ਜਿਹੜੀ ਸੁਸਾਇਟੀਆਂ ਨੂੰ ਦਿੱਤੀ ਗਈ ਖਾਦ ਸੀ, ਉਹਦੇ ਵਿੱਚ ਇਹ ਸਬ ਸਟੈਂਡਰਡ ਪਾਈ ਗਈ ਹੈ।
ਜੀ, ਇਹਨਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਕੀ ਲਾਇਸੈਂਸ ਰੱਦ ਕਰ ਦਿੱਤੇ, ਬੈਨ ਕਰਨ ਦੀ ਮੰਗ ਕੀਤੀ?
ਇਹਦੇ ਵਿੱਚ ਪਹਿਲਾਂ ਜੋ ਸਾਡੀ ਕਾਰਵਾਈ ਹੁੰਦੀ, ਅਸੀਂ ਤਾਂ ਲਾਇਸੈਂਸ ਕੈਂਸਲ ਕਰ ਦਿੰਦੇ ਹਾਂ।
ਜਿਹੜੀਆਂ ਦੋਨੇ ਇਹ ਕੰਪਨੀਆਂ ਤੇ ਇੱਕ ਨਿਊ ਕੈਮ ਫਰਟੀਲਾਈਜ਼ਰ ਹੈਗੀ ਬਠਿੰਡਾ ਦੀ, ਉਹਨਾਂ ਦੀ, ਮਾਨਸਾ ਦੇ ਕਈ ਡੀਲਰ ਜਿਹੜੇ ਉਹਨਾਂ ਖਾਦ ਵਿੱਚ ਸੰਬੰਧਿਤ ਸਨ, ਉਹਨਾਂ ਤੇ ਇਹ ਕਾਰਵਾਈ ਹੋਈ ਹੈ। ਔਰ ਵੱਡੀ ਜਿਹੜੀ, ਕਿਉਂਕਿ ਅਸੀਂ ਬਹੁਤ ਸਾਰੀ ਖਾਦ ਵਰਤਦੇ ਹਾਂ, ਭਾਰਤ ਸਰਕਾਰ ਨੂੰ ਇਸ ਪਾਸੇ ਖਿਆਲ ਰੱਖਣਾ ਚਾਹੀਦਾ। ਅਸੀਂ ਉਹਨਾਂ ਨੂੰ ਆਪਣੇ ਵੱਲੋਂ ਇਹ ਵੀ ਲਿਖਿਆ ਵੀ ਤੁਸੀਂ ਇਹਨਾਂ ਦੀ ਸਬਸਿਡੀ ਹੈ ਜਿਹੜੀ, ਸਬਸਿਡੀ ਭਾਰਤ ਸਰਕਾਰ ਨੇ ਪਾਉਣੀ ਹੁੰਦੀ ਹੈ ਇਹਨਾਂ ਕੰਪਨੀਆਂ ਨੂੰ, ਵੀ ਉਹ ਨਾ ਦਿੱਤੀ ਜਾਵੇ। ਆਪਣੇ ਵੱਲੋਂ ਲਾਇਸੈਂਸ ਰੱਦ ਕਰ ਦਿੱਤੇ ਗਏ। ਬਲੈਕ ਲਿਸਟ ਜਿਹੜੀ ਏਜੰਸੀ ਖਰੀਦਦੀ ਹੈ, ਉਹਨੂੰ ਹੁੰਦਾ, ਮਾਰਕਫੈੱਡ ਨੂੰ ਲਿਖ ਦਿੱਤਾ ਗਿਆ ਵੀ ਇਹਨੂੰ ਤੁਸੀਂ ਬਲੈਕ ਲਿਸਟ ਕਰੋ ਔਰ ਇਹੋ ਜਿਹੀ ਗੱਲ ਕਦੇ ਵੀ ਗਾਂਹ ਨੂੰ ਨਾ ਹੋਵੇ। ਉਹਦੇ ਲਈ 13 ਤਰੀਕ ਨੂੰ ਇੱਕ ਮੀਟਿੰਗ ਵੀ ਬੁਲਾਈ ਗਈ ਹੈ, ਜਿਹਦੇ ਨਾਲ ਸੰਬੰਧਿਤ ਅਧਿਕਾਰੀ ਤੇ ਆਉਣ ਵਾਲੇ ਰੈਕ ਤੇ ਹੀ ਖਿਆਲ ਰੱਖਿਆ ਜਾਵੇ, ਜਿਹੜੇ ਰੈਕ ਲੱਗਦੇ ਇੱਧਰ ਨੂੰ। ਪਹਿਲਾਂ ਤਾਂ ਜਿੱਥੇ ਖਾਦ ਪਹੁੰਚ ਜਾਂਦੀ ਸੀ, ਉਸ ਤੋਂ ਬਾਅਦ ਤੇ ਸੁਸਾਇਟੀਆਂ 'ਚ ਵੀ, ਜਿਹੜੀ ਸੁਸਾਇਟੀਆਂ ਨੂੰ ਚੈੱਕ ਨਹੀਂ ਕਰ ਸਕਦੇ ਸਨ ਪਹਿਲਾਂ। ਪੁਰਾਣਾ ਹੀ ਸੀਗਾ ਸੁਸਾਇਟੀ ਦਾ ਸਿੱਧੀ ਕਿ ਕਿਉਂਕਿ ਕੁਝ ਮਿਲਾਵਟ ਤਾਂ ਕਰਦੇ ਨੇ, ਉੱਥੋਂ ਖਾਦ ਆਉਂਦੀ ਹੈ ਤੇ ਉਸ
ਤੇ ਇਹ ਕੰਪਨੀਆਂ ਨੇ ਡੀਏਪੀ ਹੁਣ ਭੇਜ ਦਿੱਤੀ ਸੀ ਵੱਖ-ਵੱਖ ਥਾਵਾਂ ਦੇ ਉੱਤੇ ਜਾਂ ਵਾਪਸ ਮੰਗਵਾਓਗੇ ਜੇ ਭੇਜ ਦਿੱਤੀ?
ਵਾਪਸ ਸੀਲ ਕਰਨ ਲਈ ਵਾਪਸ ਵੀ ਹੋ ਗਈ, ਕਈ ਥਾਂ ਵਰਤੀ ਵੀ ਗਈ ਹੋਣੀ।
ਜਿੱਥੇ ਵਰਤੀ ਗਈ ਉੱਥੇ?
ਉੱਥੇ ਵੀ ਉਹਦਾ ਜਿਹੜਾ ਖਮਿਆਜ਼ਾ ਜਿਹੜਾ ਉਹਨਾਂ ਨੂੰ ਭੁਗਤਣਾ ਪਵੇ, ਉਸ ਦਾ ਵਾਸਤੇ ਵੀ ਕਾਰਵਾਈ ਜਿਹੜੀ ਅਗਲੀ ਹੋਊ ਸਰਕਾਰ ਵੱਲੋਂ।
ਕਿਉਂਕਿ ਹੁਣ ਅੱਗੋਂ ਡੀਏਪੀ ਦੀ ਕਿੱਲਤ ਵੀ ਹਰ ਸਾਲ ਆਉਂਦੀ ਹੈ। ਜਦੋਂ ਹੁਣ ਡੀਏਪੀ ਦੀ ਕਿੱਲਤ ਨਾ ਆਵੇ, ਖੱਜਲ ਖਰਾਬ ਨਾ ਹੋਣਾ ਪਵੇ, ਕੋਈ ਤੁਹਾਡੇ ਵੱਲੋਂ ਐਕਸ਼ਨ ਲਿੱਤਾ ਜਾ ਰਿਹਾ ਹੈ ਜਾਂ ਕੇਂਦਰ ਸਰਕਾਰ ਨਾਲ ਗੱਲਬਾਤ ਕੀਤੀ ਜਾ ਰਹੀ ਹੈ?
ਡੀਏਪੀ ਵਾਸਤੇ ਅਸੀਂ ਪਹਿਲਾਂ ਹਰ ਸਾਲ ਹੀ ਡਿਮਾਂਡ ਰੱਖਦੇ ਹੁੰਦੇ ਹਾਂ ਔਰ ਜਿਵੇਂ ਜਿਸ ਤਰ੍ਹਾਂ ਦੀਆਂ ਐਤਕੀ ਖਬਰਾਂ ਲੱਗਣ ਲੱਗ ਗਈਆਂ ਵੀ ਕਿੱਲਤ ਆ ਸਕਦੀ ਹੈ, ਤੇ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਬੇਨਤੀ ਪੱਤਰ ਭੇਜ ਦਿੱਤਾ ਵੀ ਸਾਡੀ ਖਾਦ ਪੂਰੀ ਕਰ ਦਿੱਤੀ ਜਾਵੇ। ਜਿਹੜੇ ਪਿਛਲੇ ਦਿਨੀਂ ਉਹਨਾਂ ਨੂੰ ਸਰਕਾਰ ਵੱਲੋਂ, ਮਹਿਕਮੇ ਵੱਲੋਂ ਇਹ ਡਿਮਾਂਡ ਭੇਜ ਦਿੱਤੀ ਗਈ ਹੈ, ਜਿਹੜੇ ਜੈ ਪ੍ਰਕਾਸ਼ ਨੱਡਾ ਜੀ ਨੇ, ਜਿਹੜੇ ਸਾਡੇ ਮੰਤਰੀ ਜੀ ਨੇ ਮਾਨਯੋਗ, ਉਹਨਾਂ ਨੂੰ ਔਰ ਸੈਕਟਰੀ ਜਿਹੜੇ ਐਗਰੀਕਲਚਰ ਨੇ ਉਹਨਾਂ ਨੂੰ।
ਵੀ ਸਾਨੂੰ ਜਿਹੜਾ ਇਹਦਾ ਪ੍ਰਬੰਧ ਕਰਕੇ ਦਿੱਤਾ ਜਾਵੇ।
ਔਰ ਇਸ ਦੇ ਨਾਲ ਨਾਲ ਕਿਉਂਕਿ ਚਿੱਟੀ ਸੁੰਡੀ, ਗੁਲਾਬੀ ਸੁੰਡੀ ਹਰ ਵਾਰ ਜਿਹੜੀ ਹੈ ਉਹ ਕਿਸਾਨਾਂ ਦੇ ਲਈ ਕਾਲ ਦਾ ਕੰਮ ਕਰਦੀ ਹੈ। ਕਈ ਥਾਵਾਂ ਤੇ ਕਿਸਾਨਾਂ ਨੂੰ ਕਪਾਹ ਜਿਹੜੀ ਵਾਹਣੀ ਵੀ ਪੈਂਦੀ ਹੈ। ਇਸ ਵਾਰ ਵੀ ਕਹਿੰਦੇ ਪਏ ਕਿ ਹਿਊਮਸ ਹੋਣ ਦੀ ਵਜ੍ਹਾ ਕਰਕੇ ਜਾਂ ਫਿਰ ਮੌਸਮ 'ਚ ਖੁਸ਼ਕੀ ਆਉਣ ਦੀ ਵਜ੍ਹਾ ਕਰਕੇ ਜਿਹੜੀ ਹੈ ਚਿੱਟੀ ਸੁੰਡੀ ਤੰਗ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਇਹ ਗੱਲ ਤੁਹਾਡੀ ਮੈਂ ਇਸ ਤੋਂ ਮੰਨਦਾ ਕਿ ਕਦੇ ਪੰਜਾਬ ਵਿੱਚ ਨਰਮੇ ਦੀ ਫਸਲ ਹੀ ਹੋਇਆ ਕਰਦੀ ਸੀ, ਜਿਹੜੇ ਚੌਲ ਝੋਨਾ ਨਾਂ ਦੀ ਚੀਜ਼ ਨਹੀਂ ਹੁੰਦੀ ਸੀ। ਤਕਰੀਬਨ ਮੇਰਾ ਖਿਆਲ 8 ਲੱਖ ਕੁਛ, 9 ਲੱਖ ਹੈਕਟਰ ਦੇ ਨੇੜੇ ਜਿਹੜਾ ਇਹ ਨਰਮੇ ਦੀ ਫਸਲ, ਕਪਾਹ ਦੀ ਫਸਲ ਹੁੰਦੀ, ਉਹ ਘਟਦੀ ਗਈ ਹੌਲੀ ਹੌਲੀ। ਪਿਛਲੇ ਸਾਲ 3.5 ਸੀ, ਉਸ ਪਿਛਲੇ ਸਾਲ 1.75 ਹੋ ਗਈ, ਐਤਕੀ 1 ਲੱਖ ਹੈਕਟਰ ਹੈ। ਇਸ ਦੀ ਚਿੰਤਾ ਮੈਨੂੰ ਵੀ ਹੈ, ਮੰਤਰੀ ਹੋਣ ਦੇ ਨਾਤੇ ਪੰਜਾਬ ਦੇ ਲੋਕਾਂ ਨੂੰ। ਕਾਰਨ ਇਹ ਹੋ ਗਿਆ ਕਿ ਬਹੁਤ ਲੰਮੇ ਸਮੇਂ ਤੋਂ ਪਹਿਲਾਂ ਇੱਕ ਸਾਡੀ ਦੇਸੀ ਨਸਲ ਹੀ ਹੋਇਆ ਕਰਦੀ ਸੀ, ਜਿਹੜੀ ਬੀਜਦੇ ਸੀ ਤੇ ਵਧੀਆ ਹੋ ਜਾਂਦੀਆਂ ਸੀ। ਕੁਛ ਮੌਸਮ ਦੀ ਤਬਦੀਲੀ ਦੇ ਨਾਲ ਉਹਨੂੰ ਸੁੰਡੀ ਜ਼ਿਆਦੇ, ਬਿਮਾਰੀਆਂ ਜ਼ਿਆਦੇ ਪੈਣ ਲੱਗ ਗਈਆਂ। ਉੱਥੇ BT cotton ਆ ਗਿਆ, ਉਹ ਕੁਝ ਸਾਲ ਚੱਲਿਆ, ਪਰ ਉਹਦੀ ਨਵੀਂ ਜਨਰੇਸ਼ਨ ਦੀ ਕਿਸੇ ਨੇ ਡਿਮਾਂਡ ਨਾ ਕੀਤੀ। ਸਮਾਂ ਲੰਘਦਾ ਗਿਆ, ਹੌਲੀ ਹੌਲੀ ਇਸ ਨੂੰ ਵੀ ਇਹ ਬਿਮਾਰੀਆਂ ਦਾ ਹਮਲਾ ਪੈਣ ਜ਼ਿਆਦਾ ਹੋਣ ਲੱਗ ਗਿਆ। ਮੈਂ ਪਿਛਲੇ ਦਿਨੀਂ ਆਪਣੇ ਭਾਰਤ ਦੇ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਚੌਹਾਨ ਜੀ, ਉਹਨਾਂ ਨੂੰ ਮਿਲ ਕੇ ਆਇਆ ਸੀ। ਉਹਨਾਂ ਅੱਗੇ ਮੈਂ ਆਪਣੀ ਇਹ ਮੰਗ ਰੱਖੀ ਸੀ ਤੇ ਉਹਨਾਂ ਨੇ ਆਪਣੇ ਸੈਕਟਰੀ ਨੂੰ ਕਿਹਾ ਸੀ ਵੀ ਇਹਦੇ ਤੇ ਅੱਜ ਤੋਂ ਸ਼ੁਰੂ ਕਰਵਾ ਦਿੱਤਾ ਜਾਵੇ ਕੰਮ। ਹੋ ਸਕਦਾ 25 'ਚ ਮਿਲ ਜਾਏ, ਨਹੀਂ ਤਾਂ 26 'ਚ ਸਾਨੂੰ ਜਿਹੜੀ ਨਵੀਂ ਜਨਰੇਸ਼ਨ ਆ BT3, BG3 ਕਹਿੰਦੇ ਆ ਉਹਨੂੰ, ਅਸੀਂ BT cotton ਕਹਿਣ ਲੱਗ ਗਏ, ਉਹ ਸਾਡੇ ਕੋਲੇ ਆ ਜਾਊਗੀ, ਜਿਹਦੇ ਨਾਲ ਕਈ ਬਿਮਾਰੀਆਂ ਜਿਹੜੀਆਂ ਉਹਨਾਂ ਦਾ ਉਹ ਮੁਕਾਬਲਾ ਕਰੂ। ਇਹ ਕੁਛ ਤਾਂ ਮੌਸਮੀ ਕਾਰਨ ਕਰਕੇ, ਕੁਛ ਜਿਹੜਾ ਖੁਸ਼ਕੀ ਰਹੀ ਉਹਦੇ ਨਾਲ ਚਿੱਟੀ ਮੱਖੀ ਦਾ ਜਾਂ ਉਹਦਾ ਹਮਲਾ ਹੁੰਦਾ, ਬਹੁਤ ਛੋਟੀ ਜਿਹੀ ਹੈ। ਜਦੋਂ ਬਾਰਿਸ਼ ਹੋਈ ਉਹਦਾ ਹਮਲਾ ਘਟ ਗਿਆ ਔਰ ਸਪਰੇਅ ਜੇ ਉਹਦੇ ਤੇ ਉਸ ਵੇਲੇ ਕਰਦੇ ਆ, ਕੁਛ ਤਾਂ ਪਹਿਲਾਂ ਨਰਮਾ ਖੁਸ਼ਕ ਹੁੰਦਾ, ਜੇ ਕਿਸਾਨ ਉਹਦੇ ਤੇ ਸਪਰੇਅ ਕਰਦਾ ਉਦੋਂ ਉਹਦੇ ਨਾਲੋਂ ਜ਼ਿਆਦਾ ਖੁਸ਼ਕੀ ਹੋ ਜਾਂਦੀ, ਥੋੜ੍ਹੀ ਔਖ ਤਾਂ ਹੁੰਦੀ ਹੈ, ਪਰ ਉਹਨੂੰ ਬਚਾਇਆ ਵੀ ਗਿਆ। ਜਿਵੇਂ ਸਾਡਾ ਖੇਤੀਬਾੜੀ ਮਹਿਕਮਾ ਤਕਰੀਬਨ ਕਿਸਾਨਾਂ ਨਾਲ ਰਾਬਤਾ ਕਾਇਮ ਰੱਖਦਾ। ਮੇਰੀਆਂ ਤਾਂ ਇਹਨਾਂ ਨੂੰ ਇਹ ਹਦਾਇਤਾਂ ਕਿ ਸੋਮਵਾਰ ਤੇ ਵੀਰਵਾਰ ਇਹ ਪਿੰਡਾਂ ਵਿੱਚ ਸਾਡੇ ਜਿਹੜੇ ਅਧਿਕਾਰੀ ਵੀ ਤੇ ਕਰਮਚਾਰੀ ਵੀ ਉਹ ਜਾਂਦੇ ਆ, ਲੋਕਾਂ ਨਾਲ, ਕਿਸਾਨਾਂ ਨਾਲ ਰਾਬਤਾ ਮੁਨਿਆਦੀ ਕਰਾ ਕੇ ਵੀ ਪਿੰਡਾਂ 'ਚ ਕਿਹਾ ਉਹਨਾਂ ਨੂੰ, ਗੁਰਦੁਆਰੇ 'ਚ ਜਾਓ, ਘੰਟਾ ਦੱਸੋ ਵੀ ਅਸੀਂ ਆਏ ਆ, ਕਿਸੇ ਨੂੰ ਕੋਈ ਤੁਹਾਡੀ ਅਸੀਂ ਕੋਈ ਸਹਿਯੋਗ ਦੇ ਸਕਦੇ ਆ, ਕੋਈ ਤੁਹਾਨੂੰ ਦੱਸ ਸਕਦੇ ਆ, ਸਾਡੇ ਨਾਲ ਰਾਏ ਮਸ਼ਵਰਾ ਕਰ ਲਓ, ਜਾਂ ਕੋਈ ਕਿਸੇ ਨੇ ਪਲਾਟ ਦਿਖਾਉਣਾ ਜਾਂ ਕੋਈ ਫਸਲ ਵੈਸੇ ਲਿਆ ਕੇ ਵਿਖਾ ਦਿੰਦਾ, ਇਹਨੂੰ ਬਿਮਾਰੀ ਹੈ। ਉਹਦੇ 'ਚ ਜੇ ਅਸੀਂ ਲੱਗੇ ਹਿੰਮਤ ਵਿਖਾਈ ਹੈ, ਕਿਸਾਨ ਭਰਾਵਾਂ ਨੇ ਵੀ ਸਹਿਯੋਗ ਦਿੱਤਾ, ਉਹਦੇ 'ਚ ਕਾਫੀ ਕਾਮਯਾਬ ਹੋਏ ਆ। ਜਦੋਂ ਬਾਰਿਸ਼ਾਂ ਪੈਣ ਲੱਗ ਜਾਂਦੀਆਂ, ਕੁਝ ਹੁਮਸ ਜਿਹਾ ਬਣ ਜਾਂਦਾ, ਉਦੋਂ ਗੁਲਾਬੀ ਸੁੰਡੀ ਦਾ ਅਟੈਕ ਦਾ ਬਹੁਤ ਵੱਡਾ ਡਰ ਹੋ ਜਾਂਦਾ। ਇਹਦੇ ਲਈ ਜਿੱਥੇ ਜਿੱਥੇ ਜਿਵੇਂ ਜਿਵੇਂ ਕਿਸਾਨ ਭਰਾ, ਪਿਛਲੇ ਦਿਨੀ ਮਾਨਸਾ 'ਚ ਵੀ ਗਿਆ ਸੀ, ਉੱਥੇ ਜਿਹੜੇ ਪਿੰਡਾਂ ਵਿੱਚ ਗਿਆ ਉਹਨਾਂ ਨੇ ਕਿਹਾ ਵੀ ਅਸੀਂ ਇਹ ਦਵਾਈਆਂ ਛਿੜਕੀ ਗਏ, ਇਹਨਾਂ ਨਾਲ ਕੁਝ ਸਾਡੇ ਲਈ ਰਾਹਤ ਹੈ। ਤੇ ਜੇ ਅਸੀਂ ਸਾਰੇ ਰਲ ਮਿਲ ਕੇ ਹਿੰਮਤ ਮਾਰੀ ਰੱਖਾਂਗੇ ਤੇ ਮੈਨੂੰ ਲੱਗਦਾ ਵੀ ਅਸੀਂ ਚਾਹੇ 1 ਲੱਖ ਏਕੜ ਰਹਿ ਗਿਆ ਤਾਂ ਅਸੀਂ ਕੁਛ ਨਾ ਕੁਛ ਜ਼ਰੂਰ ਪ੍ਰਾਪਤ ਕਰ ਲਾਂਗੇ, ਅਸੀਂ ਸਫਲ ਹੋ ਜਾਂਗੇ। ਫਸਲ ਬਚਾਉਣ ਨੂੰ ਲੱਗੇ ਹੋਏ ਆ, ਪਰ ਇੱਕ ਕੁਦਰਤ ਵੱਲੋਂ ਜਲਵਾਯੂ, ਮੌਸਮ, ਸਾਰੀਆਂ ਗੱਲਾਂ ਨੂੰ ਰਲ ਕੇ ਸਾਡੇ ਨਾਲ ਲੱਗਦਾ ਰਾਜਸਥਾਨ ਆ, ਜਦ ਪਿਛਲੀ ਵਾਰ ਤਬਾਹੀ ਹੋ ਗਈ ਸੀ, ਹਰਿਆਣੇ 'ਚ ਵੀ, ਤੇ ਮੌਸਮ ਤਾਂ ਬਹੁਤ ਵੱਡਾ ਨਿਰਭਰ ਕਰਦਾ ਹੈ।
ਚਲੋ, ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਸੁਖਜਿੰਦਰ ਦੇ ਨਾਲ ਪੰਕਜ ਪਾਈ, ਨਿਊਜ਼ 18।